ਹਾਂਜੀ ਭਾਜੀ, ਮਜੀਠੀਆ ਸਾਹਿਬ ਨਾਲ ਮੁਲਾਕਾਤ ਕਰਕੇ ਆਓ, ਕੀ ਅਪਡੇਟ ਹੈ, ਕਿਵੇਂ ਨੇ ਅੰਦਰ, ਕੀ ਗੱਲਬਾਤ ਹੈ?
ਦੇਖੋ, ਮੈਂ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਉਰੇ ਨਾਭਾ ਜਿਹੜੀ ਨਿਊ ਜੇਲ੍ਹ ਹੈ, ਉੱਥੇ ਮੁਲਾਕਾਤ ਕਰਨ ਆਇਆ, ਕਿਉਂਕਿ ਐਜ਼ ਐਡਵੋਕੇਟ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਨਾਲ ਮਿਲਾਂ, ਉਹਨਾਂ ਨਾਲ ਗੱਲਬਾਤ ਕਰਾਂ। ਬਿਕਰਮ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਫੇਰ ਦੁਬਾਰਾ ਇਹ ਸੰਦੇਸ਼ ਦਿੱਤਾ ਹੈ ਕਿ ਇਹ ਸਰਕਾਰਾਂ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਨੇ ਜਾਂ ਸਰਕਾਰਾਂ ਦੇ ਕਾਰਨਾਮਿਆਂ ਨੂੰ ਜਿਹੜਾ ਉਜਾਗਰ ਕਰਦਾ, ਸੀਐਮ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਜਿਹੜਾ ਲੋਕਾਂ 'ਚ ਰੱਖਦਾ, ਉਹਨਾਂ ਦੇ ਉੱਤੇ ਝੂਠੇ ਪਰਚੇ ਸਰਕਾਰਾਂ ਕਰ ਤਾਂ ਦਿੰਦੀਆਂ ਨੇ, ਪਰ ਮਜੀਠੀਆ ਸਾਹਿਬ ਦਾ ਇਹ ਸੰਦੇਸ਼ ਹੈ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਨੇ, ਹੁਣ ਉਹ ਸਰਕਾਰ ਗੱਲਾਂ ਦੇ ਸਬੂਤ ਪੇਸ਼ ਕਰੇ, ਕਿਉਂਕਿ ਉਨੱਤੀ ਮੋਬਾਈਲ ਦੀ ਗੱਲ ਸੀਐਮ ਬੜੇ ਓਪਨ ਜਨਤਕ ਪਲੇਟਫਾਰਮਾਂ ਤੇ ਕਰਦੇ ਰਹੇ ਨੇ। ਫਿਰ ਇੱਕ ਸੌ ਇਕਤਾਲੀ ਕਰੋੜ ਦੀ ਗੱਲ ਮੁੱਖ ਮੰਤਰੀ ਨੇ ਕੀਤੀ ਹੈ, ਫਿਰ ਪੰਜ ਸੌ ਚਾਲੀ ਕਰੋੜ ਦੀ ਇੱਕ ਕੰਪਨੀ ਦੀ ਗੱਲ ਮੁੱਖ ਮੰਤਰੀ ਨੇ ਉਹ ਝੂਠ ਬੋਲਿਆ, ਫਿਰ ਹਿਮਾਚਲ 'ਚ ਹਜ਼ਾਰ ਏਕੜ ਉਹ ਮੁੱਖ ਮੰਤਰੀ ਦਾ ਝੂਠ, ਭੈਣ ਜੀ ਗਨੀਵ ਦਾ ਪੱਚੀ ਪਰਸੈਂਟ ਸ਼ੇਅਰ ਕਹਿਤਾ, ਜਿੱਥੇ ਚਾਰ ਗੱਜ ਜ਼ਮੀਨ ਵੀ ਭੈਣ ਜੀ ਗਨੀਵ ਦੀ ਜਲੰਧਰ 'ਚ ਨਹੀਂ, ਉਹ ਕਦੇ ਜਲੰਧਰ ਗਈ ਨਹੀਂ ਆਪਣੀ ਜ਼ਿੰਦਗੀ 'ਚੋਂ ਇੱਕ ਵਾਰ, ਕਹਿੰਦੇ ਮੈਂ ਇੱਕ ਘੰਟੇ ਲਈ ਗਈ ਹਾਂ। ਸੋ ਇਹੋ ਜਿਹੇ ਜਿਹੜੇ ਝੂਠ ਨੇ ਜਿਹੜੇ ਪੰਜਾਬ ਦੀ ਸਰਕਾਰ ਨੇ ਔਨ ਰਿਕਾਰਡ ਬੋਲੇ ਨੇ। ਔਰ ਉਹ ਤੋਂ ਮੰਦਭਾਗੀ ਗੱਲ ਹੈ ਕਿ ਕੱਲ ਪਰਸੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਬੀਪੀ ਬੀਪੀ ਦੇ ਬਾਰੇ ਕਿੱਡਾ ਚੱਕਿਆ, ਬੀਪੀ ਤਾਂ ਬਿਕਰਮ ਮਜੀਠੀਆ ਸਾਹਿਬ ਨੂੰ ਹੈ ਹੀ ਨਹੀਂ। ਸੋ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਚੀਜ਼ਾਂ ਨੂੰ ਲੈ ਕੇ ਵੀ ਝੂਠ ਬੋਲਣਗੇ? ਸੋ ਬਿਕਰਮ ਮਜੀਠੀਆ ਸਾਹਿਬ ਵੱਲੋਂ ਇਹ ਸਪਸ਼ਟ ਸੰਦੇਸ਼ ਹੈ ਕਿ ਭਾਈ ਮੁੱਖ ਮੰਤਰੀ ਜੀ, ਮੈਂ ਪੂਰੀ ਚੜ੍ਹਦੀ ਕਲਾ 'ਚ ਹਾਂ, ਇਹ ਜਿਹੇ ਜਿਹੜੇ ਤੁਹਾਡੇ ਦਬਾਅ ਨੇ ਸਰਕਾਰਾਂ ਦੇ, ਇਹ ਮੇਰੇ ਮੈਨੂੰ ਨਹੀਂ ਡੋਲ ਡੁਲਾ ਸਕਦੇ। ਸੋ ਬਿਕਰਮ ਮਜੀਠੀਆ ਬੜੀ ਜਲਦੀ, ਕਿਉਂਕਿ ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ, ਅਦਾਲਤਾਂ ਤੋਂ ਇਨਸਾਫ ਮਿਲਣਾ ਜਦੋਂ ਵੀ ਮਿਲਿਆ, ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾਇਆ, ਸਰਕਾਰਾਂ ਨੇ ਧੱਕਾ ਕਰਨਾ। ਸੋ ਅਦਾਲਤਾਂ ਦੇ ਵਿੱਚ ਚਾਰਾਜੋਈ ਜਾਰੀ ਹੈ, ਅਦਾਲਤਾਂ ਤੋਂ ਇਨਸਾਫ ਦੀ ਉਮੀਦ।
ਸਰ, ਜਿਹੜਾ ਮਾਮਲਾ ਦਰਜ ਕੀਤਾ ਗਿਆ ਉਹ ਵੱਧ ਜ਼ਮੀਨ ਦਾ ਜਾਂ ਜਾਇਦਾਦ ਦਾ, ਪਰ ਗੱਲਬਾਤ ਹੈ ਜਿਹੜੀ ਉਹ ਨਸ਼ੇ ਦੀ ਹੋ ਰਹੀ ਆ।
ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਸਰਕਾਰ ਝੂਠ ਕਿਸ ਤਰੀਕੇ ਬੋਲਦੀ ਹੈ। ਹੁਣ ਮੁੱਖ ਮੰਤਰੀ ਤਾਂ ਕਹਿੰਦੇ ਜੀ ਇਹ ਦੇਖੋ ਜੀ ਡਰੱਗ 'ਚ ਕਿੰਨੀ ਕਾਰਵਾਈ, ਵਿੱਚ ਹੀ ਅਰਵਿੰਦ ਕੇਜਰੀਵਾਲ ਕੁੱਦ ਪਿਆ ਕਿ ਦੇਖੋ ਜੀ ਕਿਤਨਾ ਬੜਾ ਹਮਨੇ ਡਰੱਗ ਮੇ ਕਾਰਵਾਈ ਕਰ ਦੀ, ਲੇਕਿਨ ਕੋਰਟ ਦੇ ਵਿੱਚ ਸਰਕਾਰੀ ਵਕੀਲ ਨੇ ਇਹਨਾਂ ਦੀਆਂ ਧੱਜੀਆਂ ਉਡਾਤੀਆਂ। ਮਤਲਬ ਸਰਕਾਰੀ ਵਕੀਲ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਦੇ ਬਿਆਨਾਂ ਦੀਆਂ ਧੱਜੀਆਂ ਉਡਾਤੀਆਂ ਕਿ ਇਹ ਤਾਂ ਮਾਮਲਾ ਹੀ ਆਮਦਨ ਤੋਂ ਵੱਧ ਜਾਇਦਾਦ ਦਾ, ਡਰੱਗ ਦਾ ਤਾਂ ਇਹ 'ਚ ਜ਼ਿਕਰ ਹੀ ਨਹੀਂ। ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਡਰੱਗ ਦੇ ਕੇਸ 'ਚ ਚਾਰ ਸਾਲ ਤੋਂ ਡਰੱਗ ਨਹੀਂ ਲੱਭਿਆ, ਸੁਪਰੀਮ ਕੋਰਟ ਤੱਕ ਜਾਏ। ਆਹੀ ਜਿਹੜੀਆਂ ਗੱਲਾਂ ਅੱਜ ਉਰੇ ਕਰਦੇ ਨੇ, ਡਿਸਪਰਪੋਰਸ਼ਨੇਟ ਐਸੈਟ ਦੀ ਗੱਲ ਕਰਦੇ ਨੇ, ਇਹ ਤਾਂ ਸਾਰਾ ਕੁਝ ਉਸ ਐਫੀਡੇਵਿਟ ਦੇ ਵਿੱਚ ਸੀ ਜੋ ਐਫੀਡੇਵਿਟ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਿੱਤਾ। ਜਦੋਂ ਕਹਿੰਦੇ ਸੀ ਬਿਕਰਮ ਮਜੀਠੀਆ ਦੀ ਬੇਲ ਕੈਂਸਲ ਕਰੋ, ਸੁਪਰੀਮ ਕੋਰਟ ਨੇ ਬੇਲ ਕੈਂਸਲ ਕਰਨ ਤੋਂ ਮਨਾ ਕੀਤਾ। ਸੋ ਹੁਣ ਮੁੱਖ ਮੰਤਰੀ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਨਵਾਂ ਪਰਚਾ ਦਰਜ ਕਰਕੇ ਹੁਣ ਇਹ 'ਚ ਐਸੈਟ ਨਹੀਂ ਲੱਭ ਰਿਹਾ। ਸੋ ਇਹ ਝੂਠੇ ਕੇਸ ਨੇ, ਝੂਠੇ ਮੁਕੱਦਮੇ ਨੇ।
ਸਰਕਾਰਾਂ ਦਾ ਜ਼ੋਰ ਲੱਗਿਆ ਬਿਕਰਮ ਮਜੀਠੀਆ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਨੂੰ, ਸਰਕਾਰਾਂ ਦਾ ਜ਼ੋਰ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਕਰੀਏ, ਪਰ ਸ਼੍ਰੋਮਣੀ ਅਕਾਲੀ ਦਲ ਬੜਾ ਦ੍ਰਿੜ ਹੈ, ਡਟ ਕੇ ਲੜਾਈ ਲੜਦੇ ਰਹੇ ਹਾਂ, ਲੜਦੇ ਰਵਾਂਗੇ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਬਿਕਰਮ ਮਜੀਠੀਆ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਫੇਰ ਇੱਕ ਵਾਰ ਚੈਲੰਜ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ ਉਨੱਤੀ ਮੋਬਾਈਲ, ਇੱਕ ਸੌ ਇਕਤਾਲੀ ਕਰੋੜ, clear water company, clear water company ਇੱਕ ਗੋਰੇ ਦੀ ਕੰਪਨੀ ਹੈ ਜਿਹਨੂੰ ਬਿਕਰਮ ਮਜੀਠੀਆ ਦਾ ਦੱਸਿਆ ਜਾ ਰਿਹਾ ਮਲਟੀ ਬਿਲੀਨੀਅਰ ਕੰਪਨੀ ਹੈ। ਉਹਦੇ ਹਾਂਗਕਾਂਗ, ਸਿਓ, ਸਿੰਗਾਪੁਰ, ਉਹਦੇ ਹਰ ਜਗ੍ਹਾ ਦਫ਼ਤਰ ਨੇ। ਔਰ ਤੁਸੀਂ ਕਮਾਲ ਦੀ ਗੱਲ ਮੰਨੋਗੇ ਕਿ ਕਲੀਅਰ ਵਾਟਰ ਜਿਹੜੀ ਕੈਪੀਟਲ ਹੈ, ਉਹ ਤਾਂ ਰਿਲਾਇੰਸ ਦੇ ਵਿੱਚ ਵੀ ਉਹਦੀ ਇਨਵੈਸਟਮੈਂਟ ਹੈ, ਉਹਦੀ ਤਾਂ ਗੋਦਰੇਜ ਦੇ ਵਿੱਚ ਵੀ ਇਨਵੈਸਟਮੈਂਟ ਹੈ। ਦੇ ਦਿਓ ਸਾਰਿਆਂ ਤੇ ਪਰਚੇ। ਔਰ ਇੱਕ ਮੁੱਖ ਮੰਤਰੀ ਸਾਹਿਬ ਹੁਣ ਪਰਚਾ ਦੇ ਕੇ ਤਾਂ ਦਿਖਾਓ ਨਾ। ਕਲੀਅਰ ਵਾਟਰ ਕਾਰਪੋਰੇਸ਼ਨ ਹੈ ਜਿਹੜੀ, ਉਹਨੂੰ ਸੱਦੋ ਤਾਂ ਸਹੀ ਨਾ, ਗੋਰੇ ਨੂੰ ਸੱਦੋ ਤਾਂ ਸਹੀ ਨਾ। ਜੇ ਰਾਤ ਤੱਕ ਤੁਹਾਨੂੰ ਨਾ ਪਤਾ ਲੱਗ ਜੇ ਵੀ ਪੰਜਾਬ ਦੀ ਸਰਕਾਰ ਕਿੰਨੇ ਨੀਚੇ ਦਰਜੇ ਨਾਲ ਕੰਮ ਕਰਦੀ ਹੈ, ਤੁਹਾਨੂੰ ਦੇਸ਼ ਦੀ ਸਰਕਾਰ ਦੱਸ ਦੂਗੀ। ਔਰ ਹਜ਼ਾਰ ਏਕੜ ਹਜ਼ਾਰ ਏਕੜ ਤੇ ਵੀ ਅਸੀਂ ਪੂਰੇ ਕਾਇਮ ਹੁਣ ਖੜੇ ਆ। ਮੁੱਖ ਮੰਤਰੀ ਜਾਂ ਤਾਂ ਹਜ਼ਾਰ ਏਕੜ ਲੱਭ ਕੇ ਲਿਆਉਣ, ਨਹੀਂ ਮੁੱਖ ਮੰਤਰੀ ਸਾਹਿਬ ਹੁਣ ਉਹ ਡੈਫੇਮੇਸ਼ਨ ਲਈ ਤਿਆਰ ਰਹਿਣ, ਕਿਉਂਕਿ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਹੈ, ਹੁਣ ਮੁੱਖ ਮੰਤਰੀ ਸਾਹਿਬ ਦੀ ਵਾਰੀ ਹੈ, ਇਹਨਾਂ ਨੇ ਮਾਫੀਆਂ ਮੰਗਣੀਆਂ ਨੇ। ਸੋ ਜਿਹੜੀਆਂ ਗੱਲਾਂ ਹੁਣ ਬੋਲੀਆਂ ਨੇ, ਇਹ ਨਾ ਹੋਵੇ ਕਿ ਹੁਣ ਗੱਲਾਂ ਤੋਂ ਅੱਗੇ ਚੱਲ ਜਾਓ, ਕਿਉਂਕਿ ਜਦੋਂ ਗੱਲਾਂ ਬੋਲ ਬੈਠਦੇ ਨੇ, ਕੋਈ ਇਹਨਾਂ 'ਚ ਸੱਚਾਈ ਹੁੰਦੀ ਨਹੀਂ। ਫੇਰ ਹੁਣ ਚਲੇ ਗਏ ਜਨਰਲ ਡਾਇਰ ਤੇ। ਉਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿੰਨੀ ਵਾਰ ਇਤਿਹਾਸਕਾਰ ਜਵਾਬ ਦੇ ਚੁੱਕੇ ਨੇ, ਕਦੇ ਬੀਪੀ ਦੀ ਝੂਠੀ ਗੱਲ ਕਰਦੇ ਨੇ। ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਦੇ ਸਬੂਤ ਲਿਆਓ ਜਾਂ ਜਨਤਕ ਤੌਰ ਤੇ ਮਾਫੀ ਮੰਗੋ ਕਿ ਸਾਨੂੰ ਸਬੂਤ ਨਹੀਂ ਮਿਲੇ, ਫਿਰ ਅਸੀਂ ਦੇਖਾਂਗੇ ਅਸੀਂ ਕੀ ਲੀਗਲ ਕਾਰਵਾਈ ਕਰਨੀ ਹੈ। ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦਿਆਂਗੇ ਜਾਂ।